ਇਹ ਹੁਣ ਸਾਰਾ ਢਹੇਗਾ ਤਾਂ ਸਹੀ ਬਣਨਾ, ਬਾਲੇ ਨਿਕਲਣ ਲੋੜ ਇੱਟਾਂ ਸਾਰੇ ਥੱਲੇ ਆ ਗਏ।
ਤੁਹਾਡੇ ਨੂੰ ਬਾਲਾ ਬਹੁਤ ਸੋਹਣਾ ਜੈ ਸਜੂਲੇ ਜਾਣਾ ਅੱਜ ਹਜੇ ਮੰਮੀ ਨੂੰ ਸਜਾਇਆ ਨਹੀਂ, ਠੀਕ ਨਹੀਂ ਨਾ।
ਅਹ ਭੈਣ ਜੀ, ਕੀ ਨਾਮ ਆ ਤੁਹਾਡਾ ਤੇ ਕਿੱਥੋਂ ਤੁਸੀਂ ਆਏ ਹੋ ਤੇ ਇਸ ਟਾਈਮ ਅਸੀਂ ਕਿਸ ਪਿੰਡ ਵਿੱਚ ਖੜੇ ਹਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਕੌਰ ਹੈਗੀ ਹੈ। ਮੈਂ ਯੂਕੇ ਤੋਂ ਆਈ ਹਾਂ, ਮੈਨਚੈਸਟਰ ਤੋਂ। ਅਸੀਂ ਇੱਥੇ ਆਏ ਹਾਂ ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਸਾਰੇ ਪਿੰਡਾਂ ਨੂੰ ਹੜ੍ਹ ਦੀ ਮਾਰ ਪਈ ਹੈ। ਅਸੀਂ ਇਸ ਕਾਰਜ 'ਚ ਆਏ ਹਾਂ। ਪਰਿਵਾਰ ਹੈਗਾ ਸਾਡਾ, ਇਹਨਾਂ ਇਹਨਾਂ ਦੇ ਪੂਰਾ ਘਰ ਦੀ ਛੱਤ ਗਿਰਨ ਵਾਲੀ ਹੈ, ਦੀਵਾਰਾਂ ਫਟ ਗਈਆਂ, ਨੀਹਾਂ ਪੂਰੀਆਂ ਹਿੱਲੀਆਂ ਹੋਈਆਂ, ਸਿੱਲੀਆਂ ਹਜੇ ਵੀ ਅਸੀਂ ਮਹਿਸੂਸ ਕਰ ਰਹੇ ਹਾਂ। ਸਾਰੀ ਫਸਲ ਇਹਨਾਂ ਦੀ ਬਰਬਾਦ ਹੋ ਗਈ ਹੈ। ਬੱਚਿਆਂ ਦੀ ਫੀਸਾਂ ਦੇਣੀਆਂ ਸੀ ਫਸਲ ਤੋਂ ਬਾਅਦ, ਉਹ ਵਿਚਾਰੇ ਵੀ ਪਰੇਸ਼ਾਨ ਹੈਗੇ ਕਿ ਫੀਸਾਂ ਹੁਣ ਕਿੱਦਾਂ ਦੇਵਾਂਗੇ। ਜਵਾਨ ਜਵਾਨ ਬੱਚੇ ਹਨ, ਕੁੜੀਆਂ ਹੈਗੀਆਂ, ਉਹ ਵੀ ਪਰੇਸ਼ਾਨ ਹਨ। ਮਾਤਾ ਜੀ ਬਜ਼ੁਰਗ ਬੈਠੇ, ਅਸੀਂ ਖੁਦ ਦੇਖ ਰਹੇ ਹਾਂ ਅੱਖਾਂ ਨਾਲ, ਉਹਨਾਂ ਨੂੰ ਲਕਵਾ ਮਾਰਿਆ ਹੋਇਆ। ਦਵਾਈ ਦਾ ਪ੍ਰਬੰਧ, ਜਿਹੜੀ ਹੜ੍ਹ ਤੋਂ ਬਾਅਦ ਪਾਣੀ ਸੁੱਕਣਾ ਸ਼ੁਰੂ ਹੋਇਆ, ਫਸਲਾਂ ਸਾਰੀਆਂ ਖਰਾਬ ਹੋ ਗਈਆਂ, ਉਹ ਸਾਰੀ ਦਲਦਲ ਬਣ ਗਈ ਹੈ। ਉਹਨਾਂ ਦੀ ਸਫਾਈ ਕਰਨਾ ਬਹੁਤ ਮੁਸ਼ਕਿਲ ਹੈ ਇਸ ਟਾਈਮ। ਸਾਰਾ ਚਿੱਕੜ ਭਰਿਆ ਪਿਆ, ਬਿਮਾਰੀਆਂ, ਜਿਹੜੇ ਜੀਵ ਮਰੇ ਨੇ ਉਸ ਪਾਣੀ 'ਚ, ਕਹਿ ਰਹੇ ਸੱਪ ਮਰੇ ਆ, ਮੱਛੀਆਂ ਮਰੀਆਂ, ਗਾਵਾਂ ਮੱਝਾਂ ਵੀ ਮਰ ਗਈਆਂ ਉਸੇ 'ਚ, ਕੁੱਤੇ ਬਿੱਲੀਆਂ ਜੋ ਵੀ ਮਰਿਆ ਉਹ ਸਾਰੀਆਂ ਉੱਥੇ ਹੀ ਹੈਗੀਆਂ ਹਾਲੇ ਵੀ। ਤੇ ਉਹਨਾਂ ਨੂੰ ਕੱਢਣਾ, ਉਹਨਾਂ ਦੀ ਸਫਾਈ ਕਰਨਾ, ਇਹ ਬਹੁਤ ਵੱਡਾ ਉਪਰਾਲਾ ਹੈ। ਸੰਗਤ ਦੀ ਬਹੁਤ ਲੋੜ ਹੈ, ਸਹਿਯੋਗ ਦੀ ਲੋੜ ਹੈ। ਇਹ ਵਿਚਾਰੇ ਇਹ ਕਹਿ ਰਹੇ ਸਾਨੂੰ ਮਾਇਆ ਨਹੀਂ ਚਾਹੀਦੀ, ਤੁਸੀਂ ਆਓ ਸਾਡੇ ਨਾਲ, ਸਾਨੂੰ ਮਸ਼ੀਨਾਂ ਦਿਓ, ਸਾਡੀ ਸਫਾਈ ਵਾਸਤੇ ਹੈਲਪ ਕਰੋ, ਸਾਨੂੰ ਜਿਹੜੀ ਅੱਗੇ ਫਸਲ ਵਾਸਤੇ ਜ਼ਮੀਨ ਤਿਆਰ ਕਰਨੀ ਹੈ ਉਹ ਸਾਨੂੰ ਦਿਓ, ਉਸ ਦਾ ਸਮਾਨ ਸਾਨੂੰ ਪ੍ਰੋਵਾਈਡ ਕਰਵਾਓ। ਤੇ ਅਸੀਂ ਕੋਸ਼ਿਸ਼ ਕਰ ਰਹੇ, ਸੰਗਤਾਂ ਵਾਸਤੇ ਬੇਨਤੀ ਕਰ ਸਕਦੇ ਹਾਂ ਕਿ ਤੁਸੀਂ ਆਪੇ ਆਓ, ਇੱਥੇ ਦੇਖੋ। ਅਗਰ ਤੁਹਾਡਾ ਦਿਲ ਦੁਖਦਾ ਹੈ, ਇਹ ਪੰਜਾਬ ਹੈ, ਗੁਰੂਆਂ ਦੀ ਧਰਤੀ ਹੈਗੀ ਹੈ, ਇੱਥੇ ਸਾਰੇ ਗੁਰੂ ਸਾਹਿਬ ਇੱਥੋਂ ਹੀ ਨਿਕਲੇ ਹਨ, ਸਾਰੀ ਸਿੱਖੀ ਇੱਥੋਂ ਹੀ ਹੈ ਔਰ ਗੌਰਮੈਂਟ ਜੋ ਹੈ ਸਿੱਖੀ ਪੰਜਾਬ ਨੂੰ ਹੀ ਅਟੈਕ ਹੁੰਦਾ ਹੈ ਹਮੇਸ਼ਾ। ਤੇ ਪਲੀਜ਼ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਅਗਰ ਤੁਹਾਡੇ ਦਿਲ ਵਿੱਚ ਕੋਈ ਵੀ ਦਰਦ ਹੈਗਾ ਸਿੱਖੀ ਵਾਸਤੇ, ਪੰਜਾਬ ਵਾਸਤੇ, ਤੁਸੀਂ ਆਪ ਅੱਗੇ ਵੱਧ ਕੇ, ਹੱਥ ਜੋੜ ਕੇ ਬੇਨਤੀ ਹੈ, ਸਹਾਇਤਾ ਕਰੋ, ਮਦਦ ਕਰੋ, ਇਹਨਾਂ ਦੀ ਬਾਂਹ ਫੜੋ। ਸਾਡੇ ਅੰਕਲ ਜੀ ਨਾਲ ਹੈਗੇ, ਉਹ ਇੱਥੇ ਹੀ ਰਹਿ ਰਹੇ ਆ ਮਹੀਨੇ ਤੋਂ। ਤੇ ਪਹਿਲੇ ਸਾਨੂੰ ਵੀ ਬਲੀਵ ਨਹੀਂ ਹੋ ਰਿਹਾ ਸੀ, ਅਸੀਂ ਆਪੇ ਹੁਣ ਪਹਿਲੀ ਵਾਰੀ ਆਏ ਹਾਂ ਤੇ ਅਸੀਂ ਦੇਖ ਨਹੀਂ ਪਾ ਰਹੇ। ਅੰਕਲ ਜੀ ਲੱਗੇ ਸੇਵਾ ਜੋ ਕਹਿ ਰਹੇ ਕਿ ਤੁਸੀਂ ਆਪੇ ਆਓ, ਸੰਗਤ ਆਏ, ਸੰਗਤਾਂ ਕੋਲ ਵੀਜ਼ੇ ਹੈਗੇ, ਸਭ ਹੈ, ਹਰ ਜਗ੍ਹਾ ਅਸੀਂ ਜਾਂਦੇ ਆ, ਇੱਥੇ ਆਓ, ਥੋੜ੍ਹਾ ਜਿਹਾ ਟਾਈਮ ਦਿਓ ਤੇ ਇਹਨਾਂ ਨੂੰ ਵੀ ਹੌਸਲਾ ਮਿਲੇਗਾ ਕਿ ਅੱਗੇ ਜੀਵਨ ਕਿੱਦਾਂ ਜੀਏ। ਜ਼ਿੰਦਗੀ ਜੀਣੇ ਵਾਸਤੇ ਇਹਨਾਂ ਨੂੰ ਹੌਸਲੇ ਦੀ ਲੋੜ ਹੈ, ਮਾਇਆ ਦੀ ਲੋੜ ਨਹੀਂ ਹੈਗੀ। ਸਫਾਈਆਂ ਦੀ ਲੋੜ ਹੈ, ਮਸ਼ੀਨਾਂ ਦੀ ਲੋੜ ਹੈ, ਬੀਜ ਦੀ ਲੋੜ ਹੈ, ਖੇਤ ਖੇਤ ਦੀ ਜ਼ਮੀਨ ਤਿਆਰ ਕਰਨ ਵਾਸਤੇ ਇਹਨਾਂ ਨੂੰ ਸਹਾਇਤਾ ਚਾਹੀਦੀ ਹੈ। ਸੋ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਜੋ ਕੁਝ ਕੋਈ ਕਰ ਸਕਦਾ ਆਪਣਾ ਤਿਲ ਫੁੱਲ ਭੇਟਾ ਇੱਥੇ ਦਿਓ, ਸੰਗਤਾਂ ਨੂੰ ਪ੍ਰਵਾਨ ਹੈ। ਗੁਰੂ ਸਾਹਿਬ ਦੀ ਮਿਹਰ ਹੋਏਗੀ, ਤੁਹਾਡੇ ਸਾਰੇ ਪਰਿਵਾਰ ਸੁੱਖ ਸਾਂਦ ਵਸਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਕੇ ਤੋਂ ਚੱਲ ਕੇ ਇੱਥੇ ਆਏ ਹੋ, ਲੋਕਾਂ ਨੂੰ ਵੀ ਮਿਲੇ ਹੋ, ਤਾਂ ਕਿੰਨਾ ਕੁ ਮਨ ਜਿਹੜਾ ਫੀਲ ਹੋਇਆ ਕਿ ਮਨ ਕਿੰਨਾ ਕੁ ਦੁਖੀ ਹੈ?
ਮਨ ਦੁਖਿਆ ਅਸੀਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਅਸੀਂ ਇਹ ਫੀਲ ਕਰ ਰਹੇ ਕਿ ਅਸੀਂ ਕਿੱਥੇ ਰਹਿ ਰਹੇ ਹਾਂ ਤੇ ਇੱਥੇ ਕੀ ਕੀ ਹੋ ਰਿਹਾ ਹੈ। ਅਸੀਂ ਬਸ ਅੰਦਰੋਂ ਨਾ ਸ਼ੁਕਰਾਨਾ, ਗੁਰੂ ਸਾਹਿਬ ਵਾਸਤੇ ਸ਼ੁਕਰਾਨਾ ਦਿਖ ਰਿਹਾ ਕਿ ਜੋ ਗੁਰੂ ਸਾਹਿਬ ਨੇ ਸਾਡੇ ਤੇ ਮਿਹਰ ਕੀਤੀ ਹੋਈ ਹੈ। ਅਸੀਂ ਆਪਣੀ ਪਰੇਸ਼ਾਨੀਆਂ ਵਾਸਤੇ ਰੋਂਦੇ ਰਹਿੰਦੇ ਹਾਂ ਤੇ ਇੱਥੇ ਆ ਕੇ ਦੇਖਦੇ ਹਾਂ ਕਿ ਉਹ ਕੁਝ ਵੀ ਨਹੀਂ ਹੈਗੀਆਂ। ਗੁਰੂ ਸਾਹਿਬ ਆਪ ਇਹਨਾਂ ਤੇ ਵੀ ਕਿਰਪਾ ਕਰੇ, ਸਾਰੀ ਸੰਗਤਾਂ ਤੇ ਕਿਰਪਾ ਕਰੇ। ਸਾਰੀ ਲੋਕਾਈ ਵਾਸਤੇ ਇਹ ਅਰਦਾਸ ਹੈ ਕਿ ਗੁਰੂ ਸਾਹਿਬ ਆਪ ਹਿੰਮਤ ਦੇਣ, ਸਾਰੇ ਸਾਰੇ ਪਰਿਵਾਰ ਸੁੱਖ ਸਾਂਦ ਵਸਦੇ ਰਹਿਣ। ਸ਼ੁਕਰਾਨਾ ਹੈ ਗੁਰੂ ਸਾਹਿਬ ਦਾ ਕਿ ਜੋ ਗੁਰੂ ਸਾਹਿਬ ਬਖਸ਼ੇ।
ਇੱਕ ਬੇਨਤੀ ਹੈਗੀ ਵੀਰ ਜੀ, ਜਿੰਨੇ ਗੁਰੂ ਘਰ ਦੇ ਪ੍ਰਚਾਰਕ ਹੈਗੇ, ਉਹਨਾਂ ਦੀ ਲੋੜ ਹੈ। ਦੇਖੋ, ਹਰ ਇੱਕ ਕੀਰਤਨੀ ਨਾਲ ਲੱਖਾਂ ਕਰੋੜਾਂ ਲੱਗੇ ਹੋਏ ਨੇ ਜਿਹੜੇ ਉਹਨਾਂ ਨੂੰ ਫੋਲੋ ਕਰਦੇ। ਹਰ ਇੱਕ ਕੀਰਤਨੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼, ਅਸੀਂ ਇੰਗਲੈਂਡੋਂ ਆਏ ਹਾਂ ਤੇ ਤੁਸੀਂ ਨਾਲ ਰਹਿੰਦੇ, ਤੇ ਪਲੀਜ਼ ਜਿਹੜੇ ਵੀ ਮੇਰੇ ਭਰਾ ਕੀਰਤਨੀ ਹੈਗੇ, ਤੁਸੀਂ ਆ ਕੇ ਇੱਥੇ ਸਹਿਯੋਗ ਦਿਓ ਤੇ ਸਾਰਿਆਂ ਨੂੰ ਜਾਗਰੂਕ ਕਰੋ ਸੰਗਤ ਨੂੰ ਕਿ ਦੇਖੋ, ਪੰਜਾਬ ਡੁੱਬ ਗਿਆ, ਪੰਜਾਬ ਡੁੱਬ ਰਿਹਾ, ਉਹਨੂੰ ਬਚਾਉਣ ਵਾਸਤੇ ਤੁਹਾਡਾ ਰੋਲ ਚਾਹੀਦਾ, ਬਹੁਤ ਜ਼ਰੂਰੀ ਚਾਹੀਦਾ। ਸਾਰੇ ਹੱਥ ਜੋੜ ਕੇ ਬੇਨਤੀ ਹੈ, ਆਓ ਨਾਲ ਖੜੋ ਤੇ ਸੇਵਾ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਮੈਂਚੈਸਟਰੋਂ ਆਏ ਹੈਗੇ ਹਾਂ ਤੇ ਅੱਜ ਅਸੀਂ ਪੰਜਾਬ ਦੇ ਹਾਲਾਤ ਦੇਖ ਰਹੇ ਹਾਂ। ਅਸੀਂ ਯੂਕੇ ਹਮੇਸ਼ਾ ਸੁਣੀਦਾ ਸੀ ਕਿ ਭਾਈ ਪੰਜਾਬ ਇੱਥੇ ਪਾਣੀ ਆ ਗਿਆ, ਇਸ ਤਰ੍ਹਾਂ ਹੋ ਗਿਆ, ਪੈਸੇ ਉੱਥੇ ਇਹੀ ਹੋ ਰਿਹਾ ਕਿ ਬਹੁਤ ਸੰਗਤ ਰਾਸ਼ਨ ਦੇ ਰਹੀ ਹੈ, ਤੁਹਾਨੂੰ ਭੇਜਣ ਦੀ ਲੋੜ ਨਹੀਂ ਹੈਗੀ। ਬਟ ਇੱਥੇ ਮਾਹੌਲ ਕੁਝ ਹੋਰ ਹੀ ਹੈਗਾ। ਆ ਤੁਸੀਂ ਦੇਖੋ, ਅਸੀਂ ਇਸ ਘਰ ਹੀ ਆਏ ਹਾਂ। ਇਹ ਸਾਰੀ ਦੀਵਾਰਾਂ ਡਿੱਗੀਆਂ ਹੋਈਆਂ ਨੇ, ਡਿੱਗਣ ਵਾਲੀਆਂ ਨੇ। ਆ ਪਰਿਵਾਰ ਬੈਠੇ ਨੇ ਬਜ਼ੁਰਗ, ਇਹਨਾਂ ਨੂੰ ਲੋੜ ਹੈਗੀ। ਅਸੀਂ ਪਤਾ ਕੀ ਕਰ ਰਹੇ ਹਾਂ? ਉੱਥੇ ਲੋਕਾਂ ਦੇ ਅਕਾਊਂਟ 'ਚ ਪੈਸੇ ਪਾਈ ਜਾ ਰਹੇ ਹਾਂ ਬਸ। ਇਹਨਾਂ ਤੋਂ ਪੁੱਛਿਆ, ਇਹਨਾਂ ਨੂੰ ਕੁਝ ਮਿਲਿਆ? ਕੁਝ ਵੀ ਨਹੀਂ ਮਿਲਿਆ। ਪਲੀਜ਼, ਅੱਖੀ ਦੇਖ ਕੇ ਮੱਖੀ ਨਹੀਂ ਖਾਈਦੀ। ਤੁਸੀਂ ਆ ਕੇ ਆਪੇ ਆਪਣੇ ਹੱਥਾਂ ਨਾਲ ਦਾਨ ਦਿਓ, ਕਿਸੇ ਦੇ ਅਕਾਊਂਟ ਨਹੀਂ ਚਾਹੀਦਾ। ਐਜੂਕੇਟ ਪੰਜਾਬ ਜਿਹੜਾ ਹੈਗਾ, ਲੋਕਾਂ ਨੇ ਕਹਿੰਦੇ ਨੇ ਪੈਸੇ ਅਕਾਊਂਟ 'ਚ ਪਾ ਰਹੇ, ਨਹੀਂ ਪਾ ਰਹੇ। ਤੁਸੀਂ ਹਰ ਇੱਕ ਘਰ ਦਾ ਐਡਰੈਸ ਲੈ ਲਓ, ਉਹ ਸੰਗਤ ਦਾ ਨਾਮ ਤੁਸੀਂ ਜਿਹੜਾ ਵੀ ਹੈਗਾ ਤੁਹਾਨੂੰ ਨਾਮ ਮਿਲੇਗਾ, ਜਿਨ੍ਹਾਂ ਦਾ ਘਰ ਦਾ ਖਰਚਾ ਹੈ। ਹੱਥ ਜੋੜ ਕੇ ਬੇਨਤੀ ਹੈ, ਆਪ ਪਵਾਓ। ਇੱਥੇ ਇੰਨੀ ਲੋੜ ਹੈ, ਕੋਈ ਰਾਸ਼ਨ ਦੀ, ਆਟੇ ਦੀ ਲੋੜ ਨਹੀਂ। ਸਾਧ ਸੰਗਤ ਜੀ, ਤੁਸੀਂ ਆਟਾ ਦਾਲਾਂ ਭੇਜੀ ਜਾ ਰਹੇ, ਕੀ ਕਰੀਏ ਉਹਨੂੰ? ਕੀੜੇ ਲੱਗ ਰਹੇ। ਜਿਹੜੀ ਚੀਜ਼ ਦੀ ਲੋੜ ਹੈ ਜ਼ਰਾ ਪੁੱਛ ਤੇ ਲਓ। ਇੰਨੇ ਤੇਲ ਦੀ ਲੋੜ ਹੈ, ਦੇਖੋ ਖੇਤੀਬਾੜੀ ਦੀ ਲੋੜ ਹੈ। ਉਹ ਵਿਚਾਰੇ ਕਹਿ ਰਹੇ ਨੇ ਅਸੀਂ ਫਸਲਾਂ ਉਗਾਣੀਆਂ ਨੇ, ਪੈਸੇ ਨਹੀਂ ਮੰਗ ਰਹੇ। ਉਹ ਕਹਿ ਰਹੇ ਆ ਸਿੰਘ ਹੈ ਗਿਆ ਦਾਤਾ ਦਾਨ ਹੈ, ਗੱਲ ਸੁਣੋ, ਦਾਤਾ ਕਰ ਹੈ, ਅਸੀਂ ਮੰਗਤਾ ਨੂੰ ਬਣਾ ਰਹੇ ਹਾਂ। ਉਹਨਾਂ ਨੇ ਮੰਗਣਾ ਹੀ ਨਹੀਂ। ਉਹ ਕਹਿੰਦਾ ਸਾਨੂੰ ਤੁਹਾਨੂੰ ਕੁਝ ਵੀ ਨਹੀਂ ਚਾਹੀਦਾ। ਮੈਂ ਆਪ ਪਹਿਲੇ ਬੜੀ ਗਲਤ ਫਹਿਮੀ ਸੀ, ਹੁਣ ਮੈਂ ਆ ਕੇ ਅੱਖੀ ਦੇਖ ਰਿਹਾ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਆ ਕੇ ਆ ਕੇ ਹੱਥ ਦਿਓ, ਆਪਣੇ ਹੱਥਾਂ ਨਾਲ ਦਾਨ ਦਿਓ, ਕੋਈ ਵਿਸ਼ਵਾਸ ਨਾ ਕਰੋ। ਹਰ ਘਰ ਦਾ ਐਡਰੈਸ ਮਿਲੇਗਾ ਤੇ ਉਸ ਬੰਦੇ ਦਾ ਨਾਮ ਮਿਲੇਗਾ। ਉਹ ਵਿਚਾਰੇ ਦੀ ਖੇਤੀ ਸਾਰੀ ਬਰਬਾਦ ਹੋਈ ਹੈ। ਉਹ ਕਹਿ ਰਿਹਾ ਸਾਡੀ ਖੇਤੀ ਕਰਵਾ ਦਿਓ, ਅਸੀਂ ਕੁਝ ਨਹੀਂ ਲੈਣਾ। ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਹਨਾਂ ਨਾਲ ਐਜੂਕੇਟ ਪੰਜਾਬ ਨਾਲ ਕੰਟੈਕਟ ਕਰ ਸਕਦੇ। ਤੁਹਾਨੂੰ ਜਿੰਨੇ ਜਿਹੜੇ ਹੈਗੇ ਆ, ਅਸੀਂ ਕੱਲ ਫਿਰ ਜਾਵਾਂਗੇ, ਹਰ ਇੱਕ ਜਗ੍ਹਾ ਅਸੀਂ ਚੈੱਕ ਕਰਾਂਗੇ, ਜਿੱਥੇ ਜਿੱਥੇ ਲੋੜ ਅਨੁਸਾਰ ਹੋਏਗੀ ਤੁਹਾਨੂੰ ਦੱਸਿਆ ਜਾਏਗਾ। ਤੇ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਆਪੇ ਆਪਣੀ ਅੱਖੀ ਦੇਖ ਕੇ ਮੱਖੀ ਨਹੀਂ ਖਾਣੀ, ਲੋਕਾਂ ਦੇ ਕਹਿਣ ਤੇ ਨਹੀਂ ਜਾਓ ਪਲੀਜ਼। ਬੜੇ ਲੋਕਾਂ ਦੇ ਖਾਤੇ ਭਰੇ ਜਾ ਰਹੇ ਨੇ, ਇੱਥੇ ਕੁਝ ਨਹੀਂ ਮਿਲ ਰਿਹਾ। ਅਸੀਂ ਹੁਣੇ ਆਏ, ਕਹਿੰਦੇ ਬੜੇ, ਅਸੀਂ ਹੁਣੇ ਵਿੱਥੇ ਦੇਖਿਆ, ਮੈਂ ਚੈਨਲ ਦਾ ਨਾਂ ਨਹੀਂ ਲਾਂਗਾ, ਚਾਰ ਬੰਦੇ ਨੂੰ ਬਿਠਾ ਕੇ ਇੰਨੀ ਜੀ ਦਵਾਈਆਂ ਰੱਖੀਆਂ ਨੇ ਜੀ। ਉੱਥੇ ਇੰਗਲੈਂਡ ਵਿੱਚ ਪੈਸੇ ਇਕੱਠੇ ਹੋਈ ਜਾ ਰਹੇ। ਲਾਹਨਤ ਆ ਤੁਹਾਨੂੰ।
ਲਾਹਨਤਾਂ ਹੈਗੀਆਂ। ਮੈਨੂੰ ਇੰਨਾ ਗੁੱਸਾ ਚੱਲ ਰਿਹਾ। ਦੇਖੋ, ਮੈਂ ਗੁਰੂ ਘਰ ਦਾ ਗੁਰਸਿੱਖ ਹਾਂ, ਮੈਂ ਬੜਾ ਪਾਪੀ ਹਾਂ, ਬਟ ਮੈਨੂੰ ਇੰਨਾ ਇੱਥੇ ਦੁੱਖ ਹੋ ਰਿਹਾ ਹੈ। ਬਜ਼ੁਰਗ ਪਰਿਵਾਰ ਬੈਠੇ ਨੇ, ਉਹ ਕਹਿ ਰਹੇ ਨੇ ਨਹੀਂ ਚਾਹੀਦਾ ਤੁਹਾਡਾ ਪੈਸਾ, ਸਾਡਾ ਘਰ ਬਣਾ ਦਿਓ, ਸਾਡੀ ਖੇਤੀਬਾੜੀ ਕਰਵਾ ਦਿਓ। ਤੁਸੀਂ ਕੀ ਕਰੀ ਜਾਂਦੇ? ਨਹੀਂ ਨਹੀਂ ਜੀ, ਉਹ ਦਵਾਈਆਂ ਦੀ ਮੈਂ ਪਿਕਚਰ ਦੇਖੀ ਸੀ, ਸੌ ਪਾਉਂਡ ਪਾ ਲਿਆ। ਪਤਾ ਕਿੰਨਾ ਹੋ ਗਿਆ? ਦਸ ਹਜ਼ਾਰ। ਇਸ ਮਾਤਾ ਵਾਸਤੇ ਦਸ ਹਜ਼ਾਰ ਦੀ ਵੈਲਿਊ ਪਤਾ ਕਿੰਨੀ ਹੈਗੀ? ਦਸ ਹਜ਼ਾਰ ਇੰਡੀਅਨ ਦੀ। ਤੁਹਾਡਾ ਸੌ ਰੁਪਏ ਇੱਥੇ ਦਸ ਹਜ਼ਾਰ ਹੋ ਗਿਆ, ਬਟ ਅਸੀਂ ਪਰਵਾਹ ਨਹੀਂ ਕਰਦੇ। ਤੇ ਪਲੀਜ਼ ਮੈਂ ਜ਼ਿਆਦਾ ਨਹੀਂ ਬੋਲਾਂਗਾ, ਹੱਥ ਜੋੜ ਕੇ ਬੇਨਤੀ ਹੈ, ਜਿਸ ਨੇ ਆਪਣੀ ਭੇਟਾ ਲਾਣੀ ਹੈ, ਜਿਹਨੇ ਵੀ ਭੇਟਾ ਲਾਣੀ, ਪਲੀਜ਼ ਘਰ ਦਾ ਐਡਰੈਸ ਨਾਲ ਲਓ, ਅਕਾਊਂਟ ਨੰਬਰ ਲਓ, ਫਿਰ ਪੈਸਾ ਭੇਜੋ, ਉਸ ਤੋਂ ਪੈਸੇ ਨਹੀਂ ਭਿਜਵਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਭਾਈ ਸਾਹਿਬ, ਕੀ ਨਾਮ ਆ ਆਪਣਾ? ਅੱਜ ਜਿਹੜੀ ਸੰਗਤ ਆਈ ਹੈ, ਕਿੱਥੋਂ ਆਈ ਹੈ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਜਸਵਿੰਦਰ ਸਿੰਘ ਖਾਲਸਾ, ਇੰਗਲੈਂਡ ਤੋਂ। ਦਾਸ ਪਿਛਲੇ ਪੰਜਾਹ ਸੱਠ ਸਾਲ ਤੋਂ ਇਹ ਸੰਗਤ ਸਾਨੂੰ ਸਾਰੀ ਜਾਣਦੀ ਹੈ ਔਰ ਇਹ ਅੱਜ ਦੇਖਣ ਆਇਆ ਹੈ ਕਿ ਬਈ ਵਾਕਈ ਜਿਸ ਤਰ੍ਹਾਂ ਕਹਿ ਰਹੇ ਹੈ ਕਿ ਅੱਖਾਂ ਨਾਲ ਵੇਖ ਕੇ ਦਾਨ ਕਰਨਾ ਚਾਹੀਦਾ ਹੈ। ਤੇ ਦਾਸ ਵੀ ਪਹਿਲੇ ਦਿਨ ਤੋਂ ਇਹੀ ਕਹਿੰਦਾ ਹੈ ਕਿ ਬਈ ਪੈਸੇ ਪੂਸੇ ਅੱਧੇ ਨਾ ਦੇਈ ਜਾਵੋ, ਚੀਜ਼ਾਂ ਦੇ ਦਿੰਦੇ ਹਾਂ, ਜਿਸ ਚੀਜ਼ ਲੋੜ ਹੈ ਉਹ ਚੀਜ਼ਾਂ ਦੇ ਦਈਏ ਸਾਰੇ ਨਾ। ਅੰਨ੍ਹੇਵਾਹ ਅਸੀਂ ਪੈਸਾ ਦੇਈ ਜਾ ਰਹੇ ਹਾਂ, ਨਾ ਧਰਮ ਦੇ ਨਾਂ ਤੇ ਬਹੁਤ ਲੁੱਟ ਖਸੁੱਟ ਹੋ ਰਹੀ ਹੈ। ਮੈਂ ਬਹੁਤ ਵਾਰੀ ਟੀਵੀਆਂ ਤੇ ਬੋਲ ਚੁੱਕਾ, ਚੈਨਲਾਂ ਤੇ ਬੋਲ ਚੁੱਕਾ, ਤੇ ਇਹ ਵੀਰ ਵਿਚਾਰੇ ਆਪ ਅੱਖਾਂ ਨਾਲ ਦੇਖ ਕੇ ਹੈਰਾਨ ਹੋਏ ਪਏ ਆ ਕਿ ਵਾਕਈ ਦੇਖੋ ਜਿੱਥੇ ਲੋੜਵੰਦ ਹੈ ਉੱਥੇ ਤੱਕ ਤੇ ਪਹੁੰਚ ਹੀ ਨਹੀਂ ਰਿਹਾ ਹੈ। ਇਹੋ ਜਿਹੇ ਘਰ ਕਿੰਨੇ ਬਰਬਾਦ ਹੋਏ ਪਏ ਇੱਥੇ ਪੰਜਾਬ ਦੇ ਪਿੰਡਾਂ 'ਚ ਜਿਹੜਾ ਹੜ੍ਹ ਆਇਆ ਹੈ। ਦਾਸ ਪਿਛਲੇ ਮਹੀਨੇ ਦੀ ਬਾਈ ਤਰੀਕ ਤੋਂ, ਅਗਸਤ ਤੋਂ ਲੱਗਾ ਪਿਆ ਹੈ। ਮੈਂ ਬਾਈ ਰਾਤ ਨੂੰ ਆਇਆ ਸੀ, ਤੇਈ ਤੋਂ ਲੱਗਾ ਪਿਆ, ਤੇਈ ਅਗਸਤ ਤੋਂ, ਔਰ ਅੱਜ ਪੂਰਾ ਮਹੀਨਾ ਹੋ ਗਿਆ ਹੈ, ਗੁਰੂ ਸਾਹਿਬ ਸੇਵਾ ਲੈ ਰਿਹਾ ਹੈ। ਸਾਡੀ ਐਜੂਕੇਟ ਪੰਜਾਬ ਪ੍ਰੋਜੈਕਟ ਦੀ ਟੀਮ ਹੈ ਜਿਹੜੀ ਕਿ ਪਹਿਲੇ ਸਕੂਲ ਚਲਾ ਰਹੀ ਸੀ, ਬੱਚਿਆਂ ਨੂੰ ਫ੍ਰੀ ਪੜ੍ਹਾਈਆਂ ਕਰਾ ਰਹੀ ਸੀ। ਇਹ ਸਮਾਂ ਹੋ ਗਿਆ ਸਾਨੂੰ ਕਰਦਿਆਂ ਔਰ ਸਾਰੇ ਪੈਸੇ ਹਰ ਹੰਡਰਡ ਪਰਸੈਂਟ ਪੈਸੇ ਬੱਚੇ ਦੇ ਅਕਾਊਂਟ 'ਚ ਜਾਂਦੇ। ਆਪਾਂ ਬਿਜ਼ਨਸ ਨਹੀਂ, ਬਿਜ਼ਨਸ ਮੇਰਾ ਇੰਗਲੈਂਡ 'ਚ ਹੈਗਾ, ਮਹਾਰਾਜ ਦੀ ਕਿਰਪਾ ਬੜੀ, ਆਪਣੇ ਬੱਚੇ ਕਮਾ ਰਹੇ ਪੈਸੇ, ਇਹ ਪਿਓਰ ਸੇਵਾ ਹੈਗੀ ਹੈ। ਸੋ ਮੈਂ ਵੀ ਬੇਨਤੀ ਕਰਾਂਗਾ ਕਿ ਇਹੋ ਜਿਹੇ ਪਿਆਰੇ ਪਿਆਰੇ ਘਰ ਜਿੱਥੇ ਹੁਣ ਆਇਆ, ਘਰ ਡਿੱਗਾ ਪਿਆ, ਮਾਤਾ ਬੈਠੀ ਹੈ ਵਿਚਾਰੀ, ਅਧਰੰਗ ਹੋਇਆ ਪਿਆ, ਬੱਚੀ ਪੜ੍ਹਾਈ ਕਰਨਾ ਚਾਹੁੰਦੀ ਹੈ, ਆਪਾਂ ਇੱਦਾਂ ਦੀ ਮਦਦ ਕਰੀਏ, ਇੱਦਾਂ ਦੀ ਆਪਾਂ ਆਪ ਮਦਦ ਕਰੀਏ, ਰਲ ਕੇ ਆਪ ਕਰੀਏ। ਔਰ ਬਿਲਕੁਲ ਸੱਚ ਪੁੱਛੋ ਤੇ ਮੇਰੇ ਕੋਲੋਂ ਅਗਰ ਤੁਸੀਂ ਪੈਸੇ ਦੇ ਵੀ ਦਿੰਦੇ ਹੋ ਤੇ ਮੈਂ ਤੁਹਾਨੂੰ ਟੈਲੀਫੋਨ ਨੰਬਰ ਦਿਆਂਗਾ ਇਸ ਘਰ ਦਾ, ਮੈਂ ਇਸ ਘਰ ਦਾ ਐਡਰੈਸ ਦੇ ਦਿਆਂਗਾ ਤੇ ਤੁਸੀਂ ਫੋਨ ਤੇ ਗੱਲ ਕਰ ਲਵੋ ਕਿ ਉਹਨਾਂ ਨੂੰ ਸਭ ਕੁਝ ਮਿਲ ਗਿਆ। ਇਸ ਤੋਂ ਜ਼ਿਆਦਾ ਮੈਂ ਤਸੱਲੀ ਕੀ ਦਵਾ ਸਕਣਾ, ਕਿਉਂਕਿ ਗੁਰੂ ਮਹਾਰਾਜ ਮੇਰੇ ਤੋਂ ਸੇਵਾ ਲੈ ਰਹੇ। ਮੈਂ ਅਖੀਰਲੇ ਸਵਾਸ ਤੱਕ ਗੁਰੂ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਵੰਡ ਰਿਹਾ ਵਾਂ। ਸੋ ਇੰਨਾ ਕੁਝ ਕਹਿੰਦੇ ਹੋਏ ਬਹੁਤ ਧੰਨਵਾਦ ਕਰਦਾ। ਸੋ ਪੂਰੀ ਸੰਗਤ ਜਿਹੜੀ ਉੱਥੋਂ ਆਈ ਹੈ ਮੈਨਚੈਸਟਰ ਦੀ, ਮੈਨੂੰ ਹੋਰ ਹੌਸਲਾ ਹੋ ਗਿਆ ਕਿ ਇਹ ਸਹੀ ਤਰੀਕਾ ਹੈਗਾ ਸੇਵਾ ਕਰਨ ਦਾ ਤੇ ਗੁਰੂ ਮਹਾਰਾਜ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ।
ਪੰਜਾਬ ਐਜੂਕੇਟ ਵੱਲੋਂ ਕਿੰਨੇ ਪਿੰਡ ਜਿਹੜੇ ਆ ਉਹ ਅਡਾਪਟ ਕੀਤੇ?
ਨੌ ਪਿੰਡ ਅਸੀਂ ਇੱਥੋਂ ਦੇ ਅਡਾਪਟ ਕੀਤੇ ਆ ਜੀ, ਤਿੰਨ ਪਿੰਡ ਅਸੀਂ ਉਧਰ ਅਜਨਾਲਾ ਵਾਲੇ ਪਾਸੇ ਕੀਤੇ ਆ, ਟੋਟਲ ਬਾਰਾਂ ਪਿੰਡ ਅਡਾਪਟ ਕੀਤੇ ਆ। ਔਰ ਆਪਾਂ ਇੱਕ ਇੱਕ ਘਰ ਦੀਆਂ ਹੁਣ ਲਿਸਟਾਂ ਉਸ ਤਰ੍ਹਾਂ ਬਣ ਰਹੀਆਂ ਨੇ, ਕਿਹੜਾ ਕਿਹੜਾ ਨੁਕਸਾਨ ਹੋਇਆ ਹੈ, ਔਰ ਅਸੀਂ ਨਾਲੋਂ ਨਾਲ ਜਿਉਂ-ਜਿਉਂ ਪਾਣੀ ਪਿੱਛੇ ਹਟਦਾ ਜਾਏਗਾ ਅਸੀਂ ਨਾਲੋਂ ਨਾਲ ਇਹਨਾਂ ਘਰਾਂ ਦੀ ਮਦਦ ਕਰਨੀ ਹੈ, ਇੱਕ ਇੱਕ ਘਰ ਦੀ ਕਰਨੀ ਹੈ।
ਤੁਸੀਂ ਦੇਖੋ ਕਿੰਨੀ ਖੱਪ ਪਈ ਹੋਈ ਸੀ ਤੇ ਕਿੰਨੇ ਟਰਾਲੇ ਟਰੱਕ ਭੱਜੀ ਫਿਰਦੇ ਸੀਗੇ। ਅੱਜ ਮਹੀਨੇ ਦੇ ਅੰਦਰ ਉਹ ਇੱਕ ਨਜ਼ਰ ਹੁਣ ਕੋਈ ਨਹੀਂ ਆਉਂਦਾ, ਕੋਈ ਵਿਰਲਾ। ਤੇ ਅਸੀਂ ਤੇ ਅਖੀਰਲੇ ਸਵਾਸ ਤੱਕ ਗੁਰੂ ਮਹਾਰਾਜ ਮਿਹਰ ਕਰਨ, ਅਸੀਂ ਅਖੀਰਲੇ ਕਰਨੀ ਹੈ, ਗੁਰੂ ਸਾਹਿਬ ਕਰਾਉਣਗੇ ਫਿਰ।
ਕਈਆਂ ਦੇ ਕੋਲ ਟਰੈਕਟਰ ਨਹੀਂ ਹੈਗੇ, ਛੋਟੇ ਜ਼ਿਮੀਂਦਾਰ ਹੈਗੇ, ਇੱਕ ਦੋ ਕਿੱਲੇ ਵਾਲੇ ਹੈਗੇ, ਉਹਨਾਂ ਵਾਸਤੇ ਵੀ ਅਹ,
ਬਿਲਕੁਲ, ਭਾਵੇਂ ਕੋਈ ਵੀ ਹੋਵੇ ਜੀ, ਭਾਵੇਂ ਛੋਟਾ ਹੋਵੇ, ਵੱਡਾ ਹੋਵੇ, ਦੇਖੋ ਨੁਕਸਾਨ ਹੋਇਆ ਨਾ ਤੇ ਸਾਡਾ ਫਰਜ਼ ਬਣਦਾ ਹੈ। ਜੇ ਉਹ ਦੁਖੀ ਹੈ, ਪਰੇਸ਼ਾਨ ਹੈ, ਇਹ ਇੱਕ ਸਾਡਾ ਫਰਜ਼ ਬਣਦਾ, ਅਸੀਂ ਕਰਾਂਗੇ, ਜ਼ਰੂਰ ਕਰਾਂਗੇ ਜੀ। ਟਰੈਕਟਰਾਂ ਟਰੂਕਟਰਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਹੈ, ਕਿਉਂਕਿ ਮੈਨੂੰ ਆਪ ਹੀ ਹੌਸਲਾ ਦੇ ਦਿੰਦੇ ਆ ਘਰਾਂ ਵਾਲੇ ਕਿ ਸਾਡੇ ਕੋਲ ਟਰੈਕਟਰ ਹੈਗਾ ਤੇ ਅਸੀਂ ਆਪ ਹੀ ਜ਼ਮੀਨ ਜਮੂਨ ਠੀਕ ਕਰਾਂਗੇ, ਤੁਸੀਂ ਸਾਨੂੰ ਡੀਜ਼ਲ ਦੇ ਦਿਓ, ਸਾਨੂੰ ਬੀਜ ਦੇ ਦਿਓ, ਸਾਨੂੰ ਖਾਦ ਦੇ ਦਿਓ, ਤੇ ਬਸ ਫਿਰ ਗੱਲ ਹੀ ਕੋਈ ਨਹੀਂ ਹੈਗੀ। ਸੰਗਤ ਆਪ ਆਪ ਕਰ ਦੇਵੇ, ਸਾਨੂੰ ਕੋਈ ਲੋੜ ਹੀ ਨਹੀਂ। ਜਿੰਨਾ ਇੱਥੇ ਹੁਣ ਪੰਜ ਚਾਰ ਮਹੀਨੇ ਇੱਥੇ ਜਿੰਨੇ ਖੇਤ ਬਰਬਾਦ ਹੋਏ ਨਾ, ਹਾਂਜੀ, ਛੇ ਹਜ਼ਾਰ ਏਕੜ ਸਾਡੇ ਏਰੀਏ 'ਚ ਆ ਜਾਂਦਾ ਹੈ। ਤੇ ਇੱਕ ਚੰਗਾ ਮੈਂ ਸਾਰਾ ਹਿਸਾਬ ਕਿਤਾਬ ਲਾਉਂਦੇ ਪਏ ਆ ਕਿ ਕਿੰਨਾ ਡੀਜ਼ਲ ਚਾਹੀਦਾ, ਕਿੰਨਾ ਬੀਜ ਚਾਹੀਦਾ, ਕਿੰਨੀ ਖਾਦ ਚਾਹੀਦੀ ਹੈ, ਫਿਰ ਆਪਾਂ ਰਲ ਕੇ ਦੇ ਦਈਏ ਇਹਨਾਂ ਨੂੰ ਆਪੇ ਆਪ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ।